ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਂਪੁਰਸ਼ ਦੇ ਕਹਿਣ ਉੱਤੇ ਲਾਲ ਸਿੰਘ ਪੰਜ ਸਿੰਘਾਂ ਦੀ ਖੋਜ ਕਰਨੀ ਸ਼ੁਰੂ ਕਰ ਦਿੰਦਾ ਹੈ ਅਤੇ ਉਹਨਾਂ ਨੂੰ ਮਿਲਦੇ ਹਨ ਗੁਰੂ ਦੇ ਉਹ ਪੰਜ ਸਿੰਘ ਜੋ ਬਾਣੇ ਅਤੇ ਬਾਣੀ ਵਿੱਚ ਪਰਫੈਕਟ ਹੁੰਦੇ ਹਨ। ਫਿਰ ਉਹਨਾਂ ਸਿੰਘਾਂ ਦੀ ਭਾਈ ਲਾਲ ਸਿੰਘ ਪੂਰੀ ਸੇਵਾ ਕਰਦਾ ਹੈ, ਆਦਰ ਸਤਿਕਾਰ ਕਰਦਾ ਹੈ ਅਤੇ ਬੀਬੀ ਚਰਨੋ, ਜੋ ਲਾਲ ਸਿੰਘ ਦੀ ਪਤਨੀ ਸੀ, ਉਹ ਉਹਨਾਂ ਲਈ ਭੋਜਨ ਤਿਆਰ ਕਰਦੀ ਹੈ ਪੂਰੇ ਆਦਰ ਸਤਿਕਾਰ ਨਾਲ ਅਤੇ ਬਾਣੀ ਦਾ ਜਾਪ ਕਰਦਿਆਂ ਹੋਇਆਂ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਉਹ ਭੋਜਨ ਤਿਆਰ ਕਰਦੀ ਹੈ ਅਤੇ ਉਹਨਾਂ ਸਿੰਘਾਂ ਨੂੰ ਛਕਾਉਂਦੇ ਹਨ। ਫਿਰ ਉਹ ਸਿੰਘ ਅਰਦਾਸ ਬੇਨਤੀਆਂ ਕਰਦੇ ਹਨ। ਹੁਣ ਜੋ ਭਾਈ ਲਾਲ ਸਿੰਘ ਸੀ, ਉਹਨਾਂ ਦੇ ਮਨ ਵਿੱਚ ਇਹ ਸੰਕਲਪ ਨਹੀਂ ਸੀ ਕਿ ਸੱਚੇ ਪਾਤਸ਼ਾਹ, ਮੈਥੋਂ ਪਹਿਲਾਂ ਜੋ ਹੰਕਾਰ ਵਿੱਚ ਭੁੱਲ ਹੋ ਗਈ ਹੈ, ਤੁਸੀਂ ਉਸ ਨੂੰ ਇਸ ਵਾਰ ਮਾਫ ਕਰ ਦਿਓ, ਬਲਕਿ ਉਹਨਾਂ ਦੇ ਮਨ ਵਿੱਚ ਇਹ ਸੰਕਲਪ ਸੀ ਕਿ ਹੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ, ਹੁਣ ਮੈਂ ਜਦੋਂ ਤੁਹਾਡੇ ਦਰਬਾਰ ਵਿੱਚ ਆਵਾਂ ਤਾਂ ਮੇਰੀ ਬਣਾਈ ਹੋਈ ਢਾਲ ਨੂੰ ਕੋਈ ਵੀ ਨਾ ਤੋੜ ਸਕੇ। ਇਸ ਤੋਂ ਬਾਅਦ ਖੁਸ਼ ਹੁੰਦਾ ਹੋਇਆ ਭਾਈ ਲਾਲ ਸਿੰਘ ਪਹੁੰਚਦਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਅਤੇ ਉੱਥੇ ਜਾ ਕੇ ਆਪਣੀ ਢਾਲ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਰੱਖ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਪਾਤਸ਼ਾਹ, ਹੁਣ ਇਸ ਨੂੰ ਪਰਖੋ। ਇਹ ਦੇਖ ਕੇ ਦਰਬਾਰ ਵਿੱਚ ਖੜ੍ਹੇ ਸਿੰਘ ਬਹੁਤ ਹੈਰਾਨ ਹੁੰਦੇ ਹਨ। ਉਹ ਸੋਚਦੇ ਹਨ ਕਿ ਕਿੱਥੇ ਤਾਂ ਇਸ ਨੇ ਮਾਫੀ ਮੰਗਣੀ ਸੀ, ਇਹ ਤਾਂ ਸਮਾਂ ਦੀ ਹੋਰ ਵੀ ਚੜ੍ਹ ਕੇ ਬੋਲ ਰਿਹਾ ਹੈ। ਫਿਰ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਆਪਣੇ ਤਖਤ ਤੋਂ ਖੜ੍ਹੇ ਹੋ ਜਾਂਦੇ ਹਨ ਅਤੇ ਆਪਣੇ ਸਿੰਘਾਂ ਨੂੰ ਕਹਿੰਦੇ ਹਨ ਕਿ ਭਾਈ, ਇਸ ਨੂੰ ਲੈ ਕੇ ਚੱਲੋ ਸ਼ਹੀਦੀ ਬਾਗ ਵਿੱਚ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪਣੇ ਸਿੱਖਾਂ ਨੂੰ ਫੌਜ ਦੀ ਟ੍ਰੇਨਿੰਗ ਦਿਆ ਕਰਦੇ ਸਨ। ਫਿਰ ਸਾਰੇ ਸਿੱਖ ਮਿਲ ਕੇ ਅਤੇ ਲਾਲ ਸਿੰਘ ਉੱਥੇ ਜਾਂਦੇ ਹਨ ਅਤੇ ਗੁਰੂ ਗੋਬਿੰਦ ਸਿੰਘ ਜੀ ਲਾਲ ਸਿੰਘ ਨੂੰ ਕਹਿੰਦੇ ਹਨ ਕਿ ਆਪਣੀ ਇਸ ਢਾਲ ਨੂੰ ਉਸ ਥੜ੍ਹੇ ਉੱਤੇ ਰੱਖ ਦੇ। ਉੱਥੇ ਇੱਕ ਥੜਾ ਬਣਿਆ ਹੋਇਆ ਸੀ ਅਤੇ ਲਾਲ ਸਿੰਘ ਜਾਂਦਾ ਹੈ, ਉਸ ਥੜ੍ਹੇ ਉੱਤੇ ਨਾਲ ਢਾਲ ਦੇ ਉੱਪਰ ਚੜ੍ਹ ਕੇ ਖੜ੍ਹਾ ਹੋ ਜਾਂਦਾ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਮੈਂ ਤੈਨੂੰ ਢਾਲ ਰੱਖਣ ਲਈ ਕਿਹਾ ਸੀ, ਤੂੰ ਆਪ ਕਿਉਂ ਉਸ ਉੱਪਰ ਖੜ੍ਹਾ ਹੋ ਗਿਆ? ਤਾਂ ਇੱਥੇ ਲਾਲ ਸਿੰਘ ਨੇ ਬਹੁਤ ਸੋਹਣਾ ਜਵਾਬ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੂੰ। ਉਹਨਾਂ ਨੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ, ਜੇ ਇਹ ਢਾਲ ਗੋਲੀ ਤੋਂ ਬਚੇਗੀ ਤਾਂ ਲਾਲ ਸਿੰਘ ਬਚੇਗਾ, ਨਹੀਂ ਮੈਂ ਇੱਥੇ ਜਿਉਂ ਕੇ ਕੀ ਕਰਨਾ ਹੈ। ਇੰਨਾ ਜ਼ਿਆਦਾ ਵਿਸ਼ਵਾਸ ਸੀ ਲਾਲ ਸਿੰਘ ਨੂੰ ਆਪਣੇ ਗੁਰੂ ਦੇ ਉੱਤੇ ਅਤੇ ਇੰਨਾ ਜ਼ਿਆਦਾ ਉਹਨੇ ਜੋ ਕੀਰਤਨੀਆਂ ਦਾ, ਉਹਨਾਂ ਸਿੰਘਾਂ ਦਾ ਸਤਿਕਾਰ ਕੀਤਾ ਸੀ, ਉਸ ਉੱਤੇ ਭਰੋਸਾ ਸੀ। ਸਾਰੀ ਜੋ ਗੱਲ ਸੀ, ਇਹ ਪਿਆਰ ਵਿਸ਼ਵਾਸ ਦੀ ਹੀ ਤਾਂ ਸੀਗੀ ਗੁਰੂ ਦੀ ਆਪਣੇ ਸਿੱਖ 'ਤੇ ਅਤੇ ਸਿੱਖ ਦੀ ਆਪਣੇ ਗੁਰੂ 'ਤੇ। ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਇੱਕ ਸਿੰਘ ਮਾਲ ਸਿੰਘ ਨੂੰ ਰਫਲ ਫੜਾਈ। ਮਾਲ ਸਿੰਘ ਬਾਰੇ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਉਹ ਬੜੇ ਤਕੜੇ ਨਿਸ਼ਾਨਚੀ ਸਨ। ਜੇ ਉਹ ਸ਼ੇਰ ਦੇ ਸਿਰ ਨੂੰ ਨਿਸ਼ਾਨਾ ਮਿੱਥਦੇ ਸਨ ਤਾਂ ਸ਼ੇਰ ਦੇ ਮੱਥੇ ਦੇ ਵਿਚਾਲੇ ਨਿਸ਼ਾਨਾ ਲਗਾ ਦਿੰਦੇ ਸਨ ਅਤੇ ਉਹਨਾਂ ਨੂੰ ਰਫਲ ਦਿੱਤੀ ਜਾਂਦੀ ਹੈ ਜਿਸ ਦਾ ਨਾਂ ਸੀ ਘਨਘੋਰ। ਇਸ ਬਾਰੇ ਇਹ ਲਿਖਿਆ ਮਿਲਦਾ ਹੈ ਕਿ ਬੱਦਲਾਂ ਦੀ ਛਾਤੀ ਤੱਕ ਚੀਰ ਦਿੰਦੀ ਸੀ।
ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।